ਦੇਖੋ, ਗੱਲ ਇਸ ਤਰ੍ਹਾਂ, ਇਹ ਜਿਹੜੇ ਫਰਜ਼ੀ ਇਨਕਲਾਬੀ ਨੇ, ਤੁਹਾਨੂੰ ਪਤਾ ਹੈ ਇਹ ਇੱਕ ਫਰਾਡ ਜਮਾਤ ਹੈ। ਕੇਜਰੀਵਾਲ ਤੋਂ ਲੈ ਕੇ ਭਗਵੰਤ ਤੱਕ ਹਰ ਵਾਅਦਾ ਜਿਹੜਾ ਵੇਖਦੇ ਹੋ, ਆਪਟਿਕਸ ਵਾਸਤੇ ਕੀਤਾ ਜਾਂਦਾ। ਅੱਜ ਕਰ ਦੇਣਾ, ਕੱਲ ਭੱਜ ਜਾਣਾ, ਅੱਜ ਕਰ ਦੇਣਾ, ਕੱਲ ਭੱਜ ਜਾਣਾ। ਇਸ ਤਰ੍ਹਾਂ ਹੀ ਇਹਨਾਂ ਨੇ ਇੱਕ ਵੀਡੀਓ ਮੇਰੀ ਜਿਹੜੀ ਸੀ, ਉਹ ਮੈਂ ਜਿਸ ਕਿਸਮ ਦਾ ਸਲੂਕ ਇਹਨਾਂ ਨੇ ਗੁਨੀਵ ਕੌਰ ਮਜੀਠੀਆ ਨਾਲ ਕੀਤਾ ਸੀ, ਮੈਂ ਉਹਨਾਂ ਦਾ ਜ਼ਿਕਰ ਕੀਤਾ ਸੀ। ਇੱਕ ਲੇਡੀ ਐਮਐਲਏ ਨੂੰ ਦੁਰਵਿਵਹਾਰ ਜਿਹੜਾ ਵਿਜੀਲੈਂਸ ਨੇ ਕੀਤਾ, chandigarh ਫਲੈਟ ਦਾ ਮੈਂ ਜ਼ਿਕਰ ਕੀਤਾ। ਉਹ ਨਾਂ ਨੂੰ ਕੱਟ ਕੇ ਡਾਕਟਰ ਕਰਕੇ ਉਹ ਐਂ ਵਿਖਾਇਆ ਗਿਆ ਜਿਸ ਤਰ੍ਹਾਂ ਮੈਂ ਬਿਕਰਮ ਸਿੰਘ ਮਜੀਠੀਆ ਦੀ ਮਦਦ ਕਰ ਰਿਹਾ। ਉਹ ਮੈਂ ਕੰਪਲੇਂਟ ਪੁਲਿਸ ਸਟੇਸ਼ਨ 3 ਚ ਕੇਜਰੀਵਾਲ ਦੇ ਖਿਲਾਫ, ਭਗਵੰਤ ਦੇ ਖਿਲਾਫ, ਅਮਨ ਦੇ ਖਿਲਾਫ ਤੇ ਆ ਜਿਹੜਾ ਇਹਨਾਂ ਦਾ ਫਰਜ਼ੀ ਆ ਫਾਈਨੈਂਸ ਮਿਨਿਸਟਰ ਜਿਹਾ, ਇਹਦੇ ਖਿਲਾਫ ਚਾਰਾਂ ਬੰਦਿਆਂ ਦੇ ਮੈਂ ਉੱਥੇ ਦਿੱਤੀ ਹੈ। ਇੱਕ ਅੱਧਾ ਦਿਨ ਵੇਖਨੇ ਆ ਕਿ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਕਿ ਨਹੀਂ ਕਰਦੇ, ਨਹੀਂ ਤੇ ਫਿਰ ਕੋਰਟ ਜਾਵਾਂਗੇ। We will get a case registered against them, ਕਿਉਂਕਿ ਇਹ ਟੋਟਲ ਫਰਾਡ ਕੀਤਾ ਗਿਆ। ਪਬਲਿਕ ਡੋਮੇਨ ਦੇ ਵਿੱਚ ਇਸ ਕਿਸਮ ਦਾ ਕੰਮ ਕਰਨਾ ਜਿਹੜਾ ਹੈ, ਇਹ ਕੋਈ ਵੀ ਅਲਾਉ ਨਹੀਂ ਕਰਦਾ। ਐਂਡ ਸਪੈਸ਼ਲੀ ਆਪ ਨੇ ਆਪਣੇ ਅਫੀਸ਼ੀਅਲ ਹੈਂਡਲ ਤੋਂ ਆਪਣੇ ਅਫੀਸ਼ੀਅਲ ਪੇਜ ਤੇ ਪਾਇਆ, ਅਦਰਵਾਈਜ਼ ਤੇ ਇਹਨਾਂ ਨੇ ਕਹਿ ਜਾਣਾ ਸੀ ਪਤਾ ਨਹੀਂ ਕਿੰਨੇ ਉਹ ਜਿਸ ਕਿਸਮ ਦੇ ਨੇ ਹਜ਼ਾਰਾਂ ਅਕਾਊਂਟ ਖੋਲੇ ਨੇ ਜਾਲੀ ਜਿਹੜੇ ਨੇ, ਇਹਨਾਂ ਕਹਿਣਾ ਸੀ ਅਸੀਂ ਤੇ ਵਿੱਚ ਕੀਤਾ ਹੀ ਕੁਝ ਨਹੀਂ। So they will have to pay for this.
session ਵੀ 2 ਦਿਨ ਦਾ।
Bajwa ਸਾਹਿਬ, ਪਰ ਇਹ ਤਾਂ ਪਹਿਲੇ ਦਿਨੋਂ ਹੀ ਲਗਾਤਾਰ ਕਹਿੰਦੇ ਰਹੇ ਨੇ ਕਿ ਪ੍ਰਤਾਪ ਬਾਜਵਾ ਚਾਹੇ ਬੀਜੇਪੀ ਹੋਵੇ, ਲਗਾਤਾਰ ਬਿਕਰਮ ਮਜੀਠੀਆ ਦੇ ਹੱਕ 'ਚ ਖੜੇ ਨੇਗੇ।
ਕਿੱਥੇ ਖਲੋਤੇ ਤੁਸੀਂ ਵੇਖੇ ਜੀ? ਕਿੱਥੇ ਖਲੋਤੇ ਵੇਖੇ ਬਿਕਰਮ ਮਜੀਠੀਆ ਦੇ ਹੱਕ 'ਚ? ਸਾਰਿਆਂ ਨਾਲੋਂ ਪਹਿਲਾ ਬੰਦਾ ਮੈਂ ਆ ਜਿਹਨੇ 2013 ਦੇ ਵਿੱਚ ਇੱਕ ਪਿਲ ਫਾਈਲ ਕੀਤੀ ਸੀ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ। ਉਸ ਟਾਈਮ ਜੋ ਭੋਲਾ ਡਰੱਗ ਕੇਸ ਹੋਇਆ, ਮੈਂ ਹਾਈ ਕੋਰਟ ਦੇ ਵਿੱਚ ਗਿਆ ਸੀ। ਹਾਈ ਕੋਰਟ ਦੇ ਵਿੱਚ ਮੈਂ ਪਿਲ ਫਾਈਲ ਕੀਤੀ ਸੀ, ਜਿਹਦੇ ਵਿੱਚ ਮੈਂ ਮੰਗ ਕੀਤੀ ਸੀ ਕਿ ਪੰਜਾਬ ਪੁਲਿਸ ਨਹੀਂ, ਇਹਦੀ ਸੀਬੀਆਈ ਇਨਵੈਸਟੀਗੇਟ ਕਰੇ। ਮੈਨੂੰ ਤੇ ਲੜਾਈ ਲੜਦੇ ਆ ਇਸ ਡਰੱਗ ਮਾਫੀਆ ਦੇ ਖਿਲਾਫ 12 ਸਾਲ ਹੋ ਗਏ ਨੇ। ਤੋ ਇਹ ਜਿਹੜੇ ਫਰਜ਼ੀ ਇਨਕਲਾਬੀ ਹੁਣ ਆਏ ਨੇ, ਇਹਨਾਂ ਦਾ ਤੁਹਾਨੂੰ ਪਤਾ ਲੱਗ ਹੀ ਜਾਣਾ ਜੀ। ਜਿਸ ਕਿਸਮ ਦਾ ਕੇਸ ਇਹਨਾਂ ਨੇ ਤਿਆਰ ਕੀਤਾ, ਉੱਥੋਂ ਤੁਹਾਨੂੰ ਪਤਾ ਲੱਗ ਹੀ ਜਾਣਾ ਆਉਂਦੇ ਦਿਨਾਂ 'ਚ ਇੱਥੇ ਬਣਨਾ ਕੀ ਹੈ।
ਬਾਜਵਾ ਸਾਹਿਬ, ਬੀਏਸੀ ਦੀ ਮੀਟਿੰਗ ਹੋਣ ਜਾ ਰਹੀ ਹੈ ਅੱਜ। ਆਉਣ ਵਾਲੇ 2 ਦਿਨ, 2 ਦਿਨ ਦਾ session ਹੈ, 2 ਦਿਨ ਹੋਰ ਵਧਾਉਣ ਦੀ ਮੰਗ ਤੁਸੀਂ ਕੀਤੀ ਸੀ, ਕੋਈ ਗੱਲਬਾਤ ਅੱਜ ਰੱਖੋ?
ਵੇਖੋ, ਸਪੈਸ਼ਲੀ ਮੈਂ 2 ਦਿਨ ਦੀ ਇਸੇ ਗੱਲੋਂ ਹੀ ਅੱਜ ਬੀਏਸੀ ਦੀ ਮੀਟਿੰਗ 'ਚ ਅਸੀਂ ਚੱਲੇ ਆ। ਸਾਰਿਆਂ ਨਾਲੋਂ ਵੱਡਾ ਮਸਲਾ ਹੀ ਪੰਜਾਬ 'ਚ ਅੱਜ ਲਾਅ ਐਂਡ ਆਰਡਰ ਦਾ। ਦਿਨ ਦਿਹਾੜੇ ਕਤਲ ਹੋ ਰਹੇ ਨੇ, ਦਿਨ ਦਿਹਾੜੇ ਫਿਰੌਤੀਆਂ ਲਈਆਂ ਜਾ ਰਹੀਆਂ ਨੇ, ਕੋਈ ਕਿਸੇ ਆਦਮੀ ਦੀ ਜ਼ਿੰਦਗੀ ਮਹਿਫੂਜ਼ ਹੈ ਨਹੀਂ। ਪੰਜਾਬ ਦੇ ਵਿੱਚੋਂ ਵਪਾਰੀ ਭੱਜ ਰਿਹਾ ਜੀ। It is a slap on the face of Bhagwant Mann's government ਕਿ ਤੁਸੀਂ ਇਹਦੇ 15 ਦਿਨ ਪਹਿਲੇ ਪੁਲਿਸ ਦੇ ਤੰਤਰ ਨਾਲ, ਐਡਮਿਨਿਸਟ੍ਰੇਸ਼ਨ ਦੇ ਤੰਤਰ ਨਾਲ ਇਲੈਕਸ਼ਨ ਜਿੱਤੀ ਹੈ ਲੁਧਿਆਣਾ ਵੈਸਟ। ਉੱਥੇ ਹੀ ਮੱਧ ਪ੍ਰਦੇਸ਼ ਦਾ ਚੀਫ ਮਿਨਿਸਟਰ ਆਂਦਾ ਜੀ। ਮੱਧ ਪ੍ਰਦੇਸ਼ ਦਾ ਚੀਫ ਮਿਨਿਸਟਰ ਆ ਕੇ ਜਿੱਥੋਂ ਦਾ ਤੁਹਾਡਾ ਇੰਡਸਟਰੀਜ਼ ਦਾ ਨਵਾਂ ਮਿਨਿਸਟਰ ਬਣਾਇਆ, ਉੱਥੋਂ 15,000 ਕਰੋੜ ਦੀ ਇਨਵੈਸਟਮੈਂਟਸ ਲੈ ਜਾਂਦਾ ਜੀ। ਪੰਜਾਬ ਦੇ ਵਿੱਚੋਂ ਤੇ ਇੰਡਸਟਰੀਜ਼ ਵਾਲੇ ਕਾਰੋਬਾਰੀ ਜਿਹੜੇ ਨੇ ਭੱਜ ਭੱਜ ਬਾਹਰ ਨਿਕਲ ਰਹੇ ਨੇ।
ਕਾਰੋਬਾਰ ਕੋਈ ਹੈ ਨਹੀਂ। ਧੱਕੇ ਨਾਲ ਪੰਜਾਬ ਦੀ ਜਿਹੜੀ ਪਹਿਚਾਨ ਹੈ, ਸਾਡੀ ਜ਼ਮੀਨ ਜਿਹੜੀ, ਉਹਦੇ ਤੇ ਕਬਜ਼ਾ ਕਰਨ ਨੂੰ ਫਿਰਦੇ ਨੇ ਜੀ। ਤੁਸੀਂ ਵੇਖਿਆ ਪਿੰਡੋਂ ਪਿੰਡ ਕੱਲ 6 ਪੰਚਾਇਤਾਂ ਆਪਣੀ ਸਰਬਸੰਮਤੀ ਕਰਕੇ ਮੇਰੇ ਕੋਲ ਆਈਆਂ ਸੀ ਜਗਰਾਉਂ ਦੀਆਂ, ਜਿਨ੍ਹਾਂ ਨੇ ਉੱਥੇ ਬਕਾਇਦਾ ਤੋਂ ਰੈਜ਼ੋਲੂਸ਼ਨ ਪਾਸ ਕਰ ਦਿੱਤਾ, ਅਸੀਂ ਇੱਕ ਮਰਲਾ ਪੈਲੀ ਨਹੀਂ ਦੇਣੀ। ਸਾਰੇ ਪੰਜਾਬ 'ਚ ਸਾਰੇ ਜਿਸ ਤਰ੍ਹਾਂ ਵੇਖੋ, ਮੈਂ ਤੁਹਾਨੂੰ ਸਾਫ਼ ਤੌਰ ਦੱਸਣਾ, ਜਿਸ ਤਰ੍ਹਾਂ ਕਿਸੇ ਟਾਈਮ ਬੀਜੇਪੀ ਨੇ ਮੋਦੀ ਦੇ ਅਧੀਨ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਕੰਟਰੈਕਟ ਬੇਸਿਸ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਇਹ ਕਬਜ਼ਾ ਜਿਹੜਾ ਅਲਟੀਮੇਟਲੀ ਅਡਾਨੀ ਤੇ ਅੰਬਾਨੀ ਨੂੰ ਦਿੱਤਾ ਹੈ, ਸੇਮ ਕੇਜਰੀਵਾਲ ਦੀ। ਅੱਜ ਤੁਸੀਂ ਵੇਖੋ ਸਹੀ, ਕੋਈ ਪੰਜਾਬ ਦਾ ਬੰਦਾ ਤੇ ਕਾਬਜ਼ ਹੀ ਹੈ ਨਹੀਂ। ਆਹ ਬੰਧੂ ਚੀਫ ਮਿਨਿਸਟਰ ਹੈ ਭਗਵੰਤ ਜਿਹੜਾ ਜੀ, ਇਹਦੀਆਂ ਬਾਹਾਂ ਬੰਨੀਆਂ ਨੇ। ਤੁਸੀਂ ਵੇਖੋ ਲੈਂਡ ਜਿਹੜੀ ਹੈ ਪੁੱਡਾ ਦੀ ਪਾਲਿਸੀ ਹੈ, ਉਸ ਪਾਲਿਸੀ ਜਿੱਥੇ ਚੀਫ ਮਿਨਿਸਟਰ ਨੇ ਫੈਸਲੇ ਕਰਨੇ ਹੁੰਦੇ, ਪੁੱਡਾ ਦੇ ਮਿਨਿਸਟਰ ਡਿਪਟੀ ਚੇਅਰਮੈਨ ਹੁੰਦਾ, ਉਹਨੂੰ ਬਦਲ ਕੇ ਚੀਫ ਸੈਕਟਰੀ ਨੂੰ ਪਾਵਰਸ ਦਿੱਤੀਆਂ। ਕਿਉਂ ਦਿੱਤੀਆਂ? ਕਿਉਂਕਿ 10 ਸਾਲਾਂ 'ਚ ਕੇਜਰੀਵਾਲ ਨੇ ਕਿਸੇ ਫਾਈਲ ਤੇ ਦਸਤਖਤ ਦਿੱਲੀ 'ਚ ਨਹੀਂ ਕੀਤੇ। ਭਗਵੰਤ ਨੂੰ ਹੀ ਪਤਾ ਬਹੁਤ ਵੱਡਾ ਸਕੈਮ ਹੈ। ਉਹਨੇ ਕਿਹਾ ਜੀ ਮੈਂ ਵੀ ਨਹੀਂ ਜੇ ਕਰਨੇ। ਮੈਨੂੰ ਇਸ ਗੱਲ ਦਾ ਪਤਾ ਕਿ ਪਹਿਲੀ ਦਫਾ ਜਦੋਂ ਇਸ ਪਾਲਿਸੀ ਦੀਆਂ ਫਾਈਲਾਂ ਭਗਵੰਤ ਕੋਲ ਲੈ ਕੇ ਗਏ ਨੇ, ਭਜਾਤੇ ਸੀ ਸਾਰੇ ਅਫਸਰ। ਫੇਰ 2 ਘੰਟਿਆਂ ਬਾਅਦ ਫੇਰ ਸੱਦੇ, ਫੇਰ ਇਹਨੇ ਫਾਈਲ ਸਾਈਨ ਕੀਤੀ। ਸੋ ਇੱਥੋਂ ਸਾਫ਼ ਭਗਵੰਤ ਨੂੰ ਪਤਾ ਹੈ, ਭਗਵੰਤ ਵੀ ਪੈਰ ਖਿੱਚ ਗਿਆ, ਮਿਨਿਸਟਰ ਨੇ ਵੀ ਖਿੱਚ ਲਿਆ। ਚੀਫ ਸੈਕਟਰੀ ਨੂੰ ਇਹ ਪਾਵਰਸ ਦਿੱਤੀਆਂ ਨੇ ਤੇ ਚੀਫ ਸੈਕਟਰੀ ਨੇ 27 ਦੇ ਵਿੱਚ ਰਿਟਾਇਰ ਹੋ ਜਾਣਾ, ਨਵੀਂ ਸਰਕਾਰ ਆਂਦੇ 2 ਮਹੀਨਿਆਂ ਬਾਅਦ ਚੀਫ ਸੈਕਟਰੀ ਰਿਟਾਇਰ ਹੋ ਜਾਣਾ। ਇਹਨਾਂ ਚੋਂ ਲੱਭੋਗੇ ਕਿਹਨੂੰ ਜੀ, ਕਾਬੂ ਕਿਹਨੂੰ ਕਰੋਗੇ? ਤੋਂ ਪੰਜਾਬ ਦੇ ਵੀਰਾਂ ਨੂੰ, ਜਿੰਨੇ ਕਿਸਾਨ ਭਰਾ ਨੇ, ਮੈਂ ਅਪੀਲ ਕਰੂੰਗਾ, ਇਹ ਬਹੁਤ ਵੱਡਾ ਇੱਕ ਸਕੈਮ ਹੋਣ ਨੂੰ ਜਾ ਰਿਹਾ। ਇਹਨਾਂ ਫਰਜ਼ੀ ਇਨਕਲਾਬੀਆਂ ਦੇ ਕਾਬੂ ਨਾ ਚੜ੍ਹ ਜਿਓ। ਅਲਟੀਮੇਟ ਅਖੀਰਲੀ ਵੱਡੀ ਠੱਗੀ ਮਾਰ ਕੇ ਜਾਣਾ ਚਾਹੁੰਦੇ। ਇਹਦਾ ਅਸੀਂ ਟਾਈਮ ਮੰਗਿਆ। ਵੇਖੋ, ਸਪੀਕਰ ਕੋ ਮੈਂ ਕਹੀ ਲਾਅ ਐਂਡ ਆਰਡਰ ਤੇ ਲੈਂਡ ਪੂਲਿੰਗ ਤੇ ਗੱਲ ਕਰੋ।
ਅਗਰ ਗੱਲ ਨਹੀਂ ਕਰਦੇ ਤਾਂ
ਨਹੀਂ ਕਰਨਗੇ, ਫਿਰ ਰੌਲਾ ਰੱਪਾ ਪਏਗਾ ਜੀ, ਫਿਰ ਤੇ ਇਹੀ ਹੈ।
ਕਿੰਨੇ ਦਿਨ ਦਾ session ਹੋਣਾ ਚਾਹੀਦਾ ਤੁਹਾਨੂੰ ਲੱਗਦਾ?
ਵੇਖੋ, ਮੈਂ ਤੇ ਮਿਨੀਮਮ ਕਿਹਾ, ਵੇਖੋ ਅੱਜ ਦਾ ਤੇ ਹੋਣਾ ਹੀ ਕੁਝ ਨਹੀਂ। ਨਿਰੀ ਗਿਣਤੀ ਓਬਿਚਰੀਜ਼ ਨੇ ਅੱਜ ਤੇ, ਜਿਨ੍ਹਾਂ ਦੇ ਡੈਥਸ ਹੋਈਆਂ ਨੇ, ਉਹਨਾਂ ਨੂੰ ਸ਼ਰਧਾ ਦੇ ਫੁੱਲ 2 ਮਿੰਟ ਵਾਸਤੇ ਸਪੀਕਰ ਨੇ ਪੇਸ਼ ਕਰਨਾ ਤਾਂ ਹਾਊਸ ਉੱਠ ਜਾਣਾ। ਕੱਲ ਦੇ ਦਿਨ ਪਤਾ ਨਹੀਂ ਇਹਨੇ ਕੀ ਰੱਖਿਆ। ਅਜੇ ਤੱਕ ਤੁਸੀਂ ਹੈਰਾਨ ਹੋਵੋਗੇ, ਜਿਹੜਾ ਬਿੱਲ ਹੈ ਜੇ ਤੇ ਕੱਲ ਬੇਅਦਬੀ ਦੇ ਬਿੱਲ ਜਿਹੜੇ ਨੇ, ਉਹਦੇ ਤੇ ਅਜੇ ਤੱਕ ਸਾਡੇ ਕੋਲ ਕਾਪੀ ਹੈ ਨਹੀਂ ਕੋਈ। ਜੇ ਇਹਨਾਂ ਦੀ ਸੀਰੀਅਸਨੈਸ ਹੋਏ, ਆਪੋਜੀਸ਼ਨ ਨੂੰ ਮਿਨੀਮਮ 2-4 ਦਿਨ ਪਹਿਲੇ ਬਿੱਲ ਤੇ ਦਿਓ, ਅਸੀਂ ਸਟੱਡੀ ਤੇ ਕਰ ਪਾਈਏ। ਇਹ ਹੁਣ ਪੈਰ ਤੇ ਕੱਲ ਹੀ ਲੈਣਗੇ ਸਵੇਰੇ ਬਿੱਲ ਜੀ। ਉਹਦਾ ਮਤਲਬ ਜੋ ਵੀ ਇਹਨਾਂ ਦਾ ਤੌਰ ਤਰੀਕਾ ਹੈ, ਤਾਂ ਮੈਂ ਸਮਝਦਾ they are not sincere to anybody.
ਕਿੰਨੇ ਦਿਨ ਤੁਸੀਂ ਕਿਹਾ, ਕਿੰਨੇ ਦਿਨ
ਅੱਛਾ, ਬਿੱਲ ਦਾ ਕੋਈ ਫਾਇਦਾ ਹੋਏਗਾ ਤੁਹਾਨੂੰ ਲੱਗਦਾ?
ਹਾਂਜੀ,
ਬੇਅਦਬੀਆਂ ਤੇ ਤਾਂ ਪਹਿਲੇ ਹੀ ਬਿੱਲ
ਕਿੰਨੇ ਦਿਨ ਤੁਸੀਂ ਕਿਹਾ ਘੱਟੋ ਘੱਟ ਹੋਣਾ ਚਾਹੀਦਾ
ਤੁਸੀਂ
ਲਿਆਂਦੇ ਗਏ ਸੀ ਜਿਹੜੇ
session?
ਗੱਲ ਨਹੀਂ ਸਮਝਦੇ।
ਟਰਾਲੀ ਦਾ।
ਪਹਿਲੇ ਬਿੱਲ ਤੇ ਆਏ, ਉਸ ਤੋਂ ਪਹਿਲੇ ਟਿੱਪਣੀ ਕਰਨਾ ਤੇ ਚੰਗਾ ਨਹੀਂ ਨਾ ਲੱਗਦਾ। ਤੁਸੀਂ ਆਪ ਸਿਆਣੇ ਹੋ, ਅਸੀਂ ਬਿੱਲ ਪੜ੍ਹਿਆ ਨਹੀਂ, ਮੈਂ ਕੀ ਦੱਸ ਸਕਦਾ ਉਹਦਾ ਫਾਇਦਾ।
ਕਿੰਨੇ ਡੇਜ਼ ਦੀ ਤੁਸੀਂ ਮੰਗ ਕਰਦੇ ਹੋ?
ਹਾਂਜੀ, ਦੇਖੋ, ਅਸੀਂ 2 ਦਿਨ ਮਿਨੀਮਮ ਅਸੀਂ ਰਿਕੁਐਸਟ ਕੀਤੀ ਸਪੀਕਰ ਸਾਹਿਬ ਨੂੰ ਕਿ ਇੱਕ ਦਿਨ ਲਾਅ ਐਂਡ ਆਰਡਰ ਤੇ ਦਿਓ, ਇੱਕ ਦਿਨ ਲੈਂਡ ਪੂਲਿੰਗ।
ਬੇਅਦਬੀਆਂ ਦੇ
ਸਾਰਿਆਂ ਵੱਡੀ ਸਾਡੀ ਪਹਿਚਾਨ ਹੀ ਵੇਖੋ, ਜੈ ਜਵਾਨ ਤੇ ਜੈ ਕਿਸਾਨ ਸੀ। ਜੈ ਜਵਾਨ ਦੀ ਪਹਿਚਾਨ ਤੇ ਮੋਦੀ ਨੇ ਨਿਬੇੜਤੀ, ਜੈ ਕਿਸਾਨ ਦੀ ਇਹਨਾਂ ਨਿਬੇੜ ਦੇਣੀ।
ਅੱਛਾ, CIS
and ਬਕਾਇਦਾ ਤੌਰ ਜਿਹੜੇ ਕਾਨੂੰਨ ਬਣੇ ਸੀ ਡਾਕਟਰ ਮਨਮੋਹਨ ਸਿੰਘ ਦੇ ਵੇਲੇ, ਉਹਦੀ ਪਹਿਲੀ ਸ਼ਰਤ ਇਹ ਸੀ ਕਿ 70 ਤੋਂ 80% ਜਿਹੜੇ ਕਿਸਾਨ ਨੇ, ਜਿੰਨਾ ਚਿਰ ਉਹ ਯੈਸ ਨਹੀਂ ਕਰਨਗੇ, ਤੁਸੀਂ ਪੈਲੀ ਨਹੀਂ ਲੈ, ਜ਼ਮੀਨ ਨਹੀਂ ਲੈ ਸਕਦੇ, ਨੰਬਰ 1। ਨੰਬਰ 2, ਉਹਦੀ ਐਨਵਾਇਰਮੈਂਟਲ ਸਟੱਡੀ, ਉਹਦੀ ਹਰ ਕਿਸਮ ਦੀ, ਉਹਨੂੰ ਬਾਈਪਾਸ ਕਰ ਦਿੱਤਾ ਗਿਆ ਕਿ ਉਹਦਾ ਇੰਪੈਕਟ ਕੀ ਹੋਏਗਾ, ਸੋਸ਼ਲ ਇੰਪੈਕਟ ਕੀ ਹੈ। ਫਿਰ ਉਹਦੇ ਸਾਰਿਆਂ ਨੂੰ ਇੰਪੋਰਟੈਂਟ ਸੀ, ਕੋਈ ਫਰਟਾਈਲ ਜ਼ਮੀਨ ਜਿਹੜੀ 2 ਜਾਂ 3 ਫਸਲਾਂ ਸਾਲ 'ਚ ਦਿੰਦੀ ਹੈ, ਉਸ ਜ਼ਮੀਨ ਨੂੰ ਤੁਸੀਂ ਲੈ ਨਹੀਂ ਸਕਦੇ। ਲੁਧਿਆਣੇ ਦੀ ਸਾਰਿਆਂ ਨਾਲੋਂ ਫਰਟਾਈਲ ਜ਼ਮੀਨ ਪੰਜਾਬ 'ਚ ਲੁਧਿਆਣਾ, 24,000 ਏਕੜ ਤੇ ਉੱਥੋਂ ਹੈ ਤੇ 16,000 ਏਕੜ ਬਾਕੀ ਦਾ। ਇਹ ਤੇ ਮੈਂ ਪੰਜਾਬ ਦੇ ਵੀਰਾਂ ਭਰਾਵਾਂ ਨੂੰ ਕਹਾਂਗਾ, ਕਾਲਿਆਂ ਕੱਛਿਆਂ ਵਾਲੇ ਆ ਗਏ ਜੇ ਤੁਹਾਡਾ ਪਿੰਡ ਲੁੱਟਣ, ਡਾਂਗਾ ਲੈ ਕੇ ਕੋਠਿਆਂ ਤੇ ਚੜ੍ਹੋ, ਨਹੀਂ ਤੇ ਇਹਨਾਂ ਨੇ ਲੁੱਟ ਕੇ ਭੱਜ ਜਾਣਾ ਤਾਂ ਤੁਸੀਂ ਸੁੱਤੇ ਰਹਿ ਜਾਣਾ ਪਿੰਡਾਂ 'ਚ।
ਬਾਜਵਾ ਸਾਹਿਬ,
ਇੱਕ ਮਰਲਾ ਵੀ ਇਹਨਾਂ ਚੋਰਾਂ ਨੂੰ ਨਹੀਂ ਦੇਣੀ। ਤੁਸੀਂ ਇੱਕੋ ਗੱਲ ਦਾ ਜਵਾਬ ਮੰਗੋ ਕਿ ਕੀ ਗੱਲ ਭਗਵੰਤ ਨੇ ਤੇ ਜਿਹੜਾ ਪੁੱਡਾ ਦਾ ਮਿਨਿਸਟਰ ਹੈ, ਉਹਨੂੰ ਇਸ ਉਹਦੇ ਚੋਂ ਕਿਉਂ ਕੱਢਿਆ ਗਿਆ ਜੀ?
ਪਰ ਬਾਜਵਾ ਸਾਹਿਬ, ਇੱਕ ਸੀਐਸਐਫ ਨੂੰ ਲੈ ਕੇ ਸਵਾਲ ਚੁੱਕਿਆ ਸਰਕਾਰ ਨੇ ਕਿ ਕਾਂਗਰਸ ਸਰਕਾਰ ਦੇ ਸਮੇਂ ਦੇ ਦੌਰਾਨ ਸਹਿਮਤੀ ਦਿੱਤੀ ਸੀ, ਜਿਹਨੂੰ ਅਸੀਂ ਚਿੱਠੀ ਵਿਡਰਾਅ ਵੀ ਕਰੀ ਹੈ ਤੇ session 'ਚ ਵੀ ਲੈ ਕੇ ਆਵਾਂਗੇ ਰੈਜ਼ੋਲੂਸ਼ਨ ਪਾਸ ਕਰਾਉਣ ਨੂੰ ਲੈ ਕੇ ਵੀ
ਕਿਹੜੀ?
ਬੀਬੀਐਮਬੀ
ਸੀਐਸਐਫ ਲਾਈ ਜਾਂਦੀ ਬੀਬੀਐਮਬੀ।
CISF ਵਾਲੇ ਮਤਾ ਲੈ ਕੇ ਆ ਰਹੇ ਆ, ਕਹਿੰਦੇ vidhan sabha ਰੱਦ ਕਰਨਾ ਕੇਂਦਰ ਸਰਕਾਰ ਦੇ ਬਿੱਲ।
ਮੈਂ ਕਹਿੰਦਾ ਜੋ ਮਰਜ਼ੀ ਰੱਦ ਕਰਦੇ ਰਹਿਣ, ਆਪਟਿਕਸ ਤੋਂ ਇਲਾਵਾ, ਝੂਠ ਤੋਂ ਇਲਾਵਾ, ਫਰਾਡ ਤੋਂ ਇਲਾਵਾ ਇਹਨਾਂ ਕੋਲ ਹੈ ਹੀ ਕੁਝ ਨਹੀਂ। ਫਰਾਡੀਆਂ ਦੀ ਜਮਾਤ ਹੈ।
सर, केजरीवाल साहब की तरफ से अपने आप को खुद के लिए नोबेल प्राइज मांगा गया, उस पर कोई टिप्पणी?
ਨੋਬਲ ਪ੍ਰਾਈਜ਼ ਤੇ ਸਾਡੀ ਵਾਰੀ ਆਉਣ ਤੋਂ ਪਹਿਲੇ ਕੇਜਰੀਵਾਲ ਨੂੰ ਤੇ ਫਿਰ ਭਗਵੰਤ, ਦੋਨਾਂ ਨੂੰ ਇਕੱਠੇ ਦੇਵਾਂਗੇ।